ਆ ਖੜੇ ਆ ਮੋਟੇ, ਤੇਰੀ ਦਾ ਸਿੱਧੂ ਸ਼ਾਹ ਚੌਂਕ ਆ, ਉਧਰ ਕਰ ਫੋਨ ਇਹਨੂੰ ਖਾ।
ਸ਼ੁਕਰ ਨਾ ਟਾਈਮ ਪਾਉਣਾ, ਸ਼ੁਕਰ ਨਾ ਟਾਈਮ ਪਾਉਣਾ। ਆ ਇੱਥੇ ਖੜੇ ਆ। ਸਾਲਾ ਨਹੀਂ ਵੜਨਾ ਉਦੋਂ ਬਾਅਦ।
ਆ ਦੁੱਧ ਲੈਣ ਆਉਨੇ ਤਾਂ ਸੰਧੂ ਡੈਰੀ ਤਾਂ ਤੇਰੀ।
ਹੱਥਾਂ 'ਚ ਹਥਿਆਰ ਫੜ ਕੇ ਧਮਕੀਆਂ ਦੇ ਰਹੇ ਬੱਚੇ, ਪਰ ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਇਹਨਾਂ ਕੰਮਾਂ ਦੇ ਅੰਜਾਮ ਕੀ ਨੇ। ਸ਼ਾਇਦ ਇਹ ਇਹ ਨਹੀਂ ਜਾਣਦੇ ਕਿ ਇਹਨਾਂ ਦੀ ਇੱਕ ਨਿੱਕੀ ਜਿਹੀ ਗਲਤੀ ਇਹਨਾਂ ਦੀ ਪੂਰੀ ਜ਼ਿੰਦਗੀ ਤਬਾਹ ਕਰ ਸਕਦੀ ਹੈ। ਇਹ ਵੀਡੀਓ ਫਰੀਦਕੋਟ ਦੀ ਹੈ, ਜਿੱਥੇ ਇਹ ਨੌਜਵਾਨ ਕਿਸੇ ਚੌਂਕ 'ਚ ਖੜੇ ਹੋ ਕੇ ਕਿਸੇ ਨੌਜਵਾਨ ਨੂੰ ਧਮਕੀਆਂ ਦੇ ਰਹੇ ਨੇ ਤੇ ਵੀਡੀਓ ਬਣਾ ਕੇ ਇਹਨਾਂ ਨੌਜਵਾਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀ, ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੋ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਬੱਚੇ ਇਕੱਠੇ ਹੋ ਕੇ ਕਿਸੇ ਬੱਚੇ ਨੂੰ ਇਹ ਧਮਕੀਆਂ ਦੇ ਰਹੇ ਨੇ।
ਆ ਖੜੇ ਆ ਮੋਟੇ, ਤੇਰੀ ਦਾ ਸਿੱਧੂ ਸ਼ਾਹ ਚੌਂਕ ਆ, ਉਧਰ ਕਰ ਫੋਨ ਇਹਨੂੰ ਖਾ।
ਸ਼ੁਕਰ ਨਾ ਟਾਈਮ ਪਾਉਣਾ, ਸ਼ੁਕਰ ਨਾ ਟਾਈਮ ਪਾਉਣਾ। ਆ ਇੱਥੇ ਖੜੇ ਆ। ਸਾਲਾ ਨਹੀਂ ਵੜਨਾ ਉਦੋਂ ਬਾਅਦ।
ਆ ਦੁੱਧ ਲੈਣ ਆਉਨੇ ਤਾਂ ਸੰਧੂ ਡੈਰੀ ਤਾਂ ਤੇਰੀ। ਆ ਖੜੇ ਆ ਮੋਟੇ, ਤੇਰੀ ਦਾ ਸਿੱਧੂ ਸ਼ਾਹ ਚੌਂਕ ਆ, ਉਧਰ ਕਰ ਫੋਨ ਇਹਨੂੰ ਖਾ।
ਸ਼ੁਕਰ ਨਾ ਟਾਈਮ ਪਾਉਣਾ, ਸ਼ੁਕਰ ਨਾ ਟਾਈਮ ਪਾਉਣਾ। ਆ ਇੱਥੇ ਖੜੇ ਆ। ਸਾਲਾ ਨਹੀਂ ਵੜਨਾ ਉਦੋਂ ਬਾਅਦ।
ਆ ਦੁੱਧ ਲੈਣ ਆਉਨੇ ਤਾਂ ਸੰਧੂ ਡੈਰੀ ਤਾਂ ਤੇਰੀ।